ਤੁਹਾਡਾ ਸਾਰਿਆਂ ਦਾ turban lover YouTube channel ਉੱਤੇ ਸਵਾਗਤ ਹੈ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਬੈਲ ਆਈਕਨ ਨੂੰ ਜ਼ਰੂਰ ਦਬਾ ਦਿਓ ਤਾਂ ਜੋ ਨਵੇਂ ਅਪਡੇਟ ਦੇ ਤੁਹਾਨੂੰ ਨੋਟੀਫਿਕੇਸ਼ਨ ਮਿਲਦੇ ਰਹਿਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। YouTube channel ਤੇ ਸਾਰਿਆਂ ਵੀਰਾਂ ਦਾ ਸਵਾਗਤ ਹੈ। ਅੱਜ ਅਸੀਂ ਲੈ ਕੇ ਆਏ ਮੋਰਨੀ pagg। ਸਭ ਤੋਂ ਪਹਿਲਾਂ ਕੇਸਾਂ ਨੂੰ ਕੰਘੀ ਕਰਕੇ ਕੰਘਾ ਕਰਨ ਤੋਂ ਬਾਅਦ ਸਿਰ ਦੇ ਆਲੇ ਦੁਆਲੇ ਰਾਉਂਡ ਕਰ ਲੈਣਾ ਹੈ। ਉਸ ਤੋਂ ਬਾਅਦ ਜਿੱਥੇ ਆਪਣੇ ਕੇਸ ਪਹੁੰਚਦੇ ਆ, ਉੱਥੇ ਗੱਠ ਦੇ ਕੇ ਚੰਗੀ ਤਰ੍ਹਾਂ ਕੇਸਾਂ ਨੂੰ ਫਿਰ ਉਸ ਤੋਂ ਬਾਅਦ ਕੰਘਾ ਲਗਾ ਕੇ ਇੱਕ ਕੱਪੜਾ ਲੈ ਲੈਣਾ, ਜੋ ਆਪਾਂ ਫਿਫਟੀ ਦੀ ਤੌਰ ਤੇ ਬੰਨਾਂਗੇ। ਜਿੰਨੇ ਕੇਸ ਕੇਸਾਂ ਨੂੰ ਵੀ ਕਵਰ ਕਰਨਾ, ਉਹਦੇ ਨਾਲ ਪੂਰੇ ਸਿਰ ਨੂੰ ਹੀ ਕਵਰ ਕਰ ਲੈਣਾ ਹੈ। ਬਾਕੀ ਜਿਨ੍ਹਾਂ ਵੀਰਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਤਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਬਾਕੀ ਵੀਰਾਂ ਨੂੰ ਬੇਨਤੀ ਹੈ, ਛੇਤੀ ਤੋਂ ਛੇਤੀ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਹੀ ਬੈਲ ਆਈਕਨ ਦਬਾਓ ਤਾਂ ਜੋ ਨਵੀਂ ਅਪਡੇਟ ਤੁਹਾਡੇ ਕੋਲ ਪਹੁੰਚ ਸਕੇ ਸਭ ਤੋਂ ਪਹਿਲਾਂ। ਸਿਰ ਕਵਰ ਕਰਨ ਤੋਂ ਬਾਅਦ ਬਾਅਦ ਦੀ ਸਹਾਇਤਾ ਨਾਲ ਆਪਾਂ ਜੇ ਕਿਤੋਂ ਕੇਸ ਵਾਰਨੇ, ਉਹ ਸੈੱਟ ਕਰ ਲੈਣੇ ਆ। ਉਸ ਤੋਂ ਬਾਅਦ ਪਹਿਲਾ ਲੜ ਸਿਰ ਦੇ ਸੈਂਟਰ 'ਚ ਰੱਖ ਕੇ ਪੂਰਾ ਚੰਗੀ ਤਰ੍ਹਾਂ ਸਾਫ਼ ਕਰ ਲੈਣਾ ਹੈ। ਚੰਗੀ ਤਰ੍ਹਾਂ ਸਾਫ਼ ਕਰਨ ਤੋਂ ਬਾਅਦ ਅੱਧੀ ਅੱਖ, ਅੱਧੀ ਗੱਲ ਢੱਕ ਕੇ ਲਗਾ ਦੇਣਾ ਹੈ। ਉਸ ਤੋਂ ਬਾਅਦ ਪਿੱਛੋਂ ਦੇਖੋ, ਜਿੱਦਾਂ ਪਿੱਛੋਂ ਵੀਰ ਨੇ ਫੋਲਡ ਕੀਤਾ, ਉਦਾਂ ਹੀ ਫੋਲਡ ਕਰਕੇ ਚੁੰਝ ਦੇ ਕੋਲੋਂ ਤਿੱਖਾ ਰੱਖ ਕੇ, ਕਿਉਂਕਿ ਮੋਰਨੀ pagg ਚੁੰਝ ਥੋੜੀ ਤਿੱਖੀ ਚੰਗੀ ਲੱਗਦੀ ਹੈ। ਪਹਿਲਾ ਲੜ ਪੂਰਾ ਚੰਗੀ ਤਰ੍ਹਾਂ ਪੇਚ ਬਣਾ ਕੇ ਲਗਾ ਦੇਣਾ ਹੈ। ਇਸ pagg ਦੀ ਲੰਬਾਈ ਸੱਤ ਮੀਟਰ ਹੈ। ਫਿਰ ਦੇਖੋ ਪਿੱਛੋਂ ਉਸੇ ਤਰ੍ਹਾਂ ਦੱਬ ਕੇ ਪਹਿਲਾਂ ਜੋ ਦੂਸਰਾ ਪੇਚ ਲਗਾਇਆ ਉੱਪਰ ਉਹਦੇ ਬਰਾਬਰ ਲਗਾ ਦੇਣਾ ਹੈ। ਉਸੇ ਤਰ੍ਹਾਂ ਫਿਰ ਸਾਫ਼ ਕਰਕੇ ਚੁੰਝ ਦੇ ਕੋਲੋਂ ਉਂਗਲੀ ਦੇ ਅੰਗੂਠੇ ਦੀ ਸਹਾਇਤਾ ਨਾਲ ਚੁੰਝ ਨੂੰ ਬਣਾਉਣਾ ਹੈ ਤੇ ਪੇਚ ਨੂੰ ਸਾਫ਼ ਕਰਕੇ ਅੱਗਿਓਂ ਖੋਲ ਕੇ ਵੀਡੀਓ ਦੇਖ ਲਓ, ਇਸੇ ਤਰ੍ਹਾਂ ਲਗਾ ਦੇਣਾ ਹੈ। ਤੇ ਉਸ ਤੋਂ ਬਾਅਦ ਪਿੱਛੋਂ ਫੇਰ ਬੈਕ ਸਾਈਡ ਤੋਂ ਹਲਕਾ ਜਿਹਾ ਦੱਬ ਕੇ ਲੜ ਨੂੰ ਫੇਰ ਚੰਗੀ ਤਰ੍ਹਾਂ ਖੋਲ ਕੇ ਮੋਰਨੀ pagg 'ਚ ਆਪਾਂ ਨੂੰ ਤਕਰੀਬਨ ਸਾਰੇ ਪੇਚ ਹੀ ਖੋਲ ਕੇ ਲਾਉਣੇ ਪੈਂਦੇ ਆ। ਬਾਕੀ ਉੱਪਰ ਪੇਚ ਕਿੱਦਾਂ ਬਣਾਉਣੇ ਆ ਤੁਸੀਂ ਦੇਖ ਸਕਦੇ ਹੋ। ਉਸ ਤੋਂ ਬਾਅਦ ਚੁੰਝ ਦੇ ਕੋਲੋਂ ਕਈ ਵੀਰ ਟੂਟੀ ਵੀ ਕਹਿ ਦਿੰਦੇ ਆ ਇਹਨੂੰ, ਦੋ ਵਾਰ ਦੋ ਜਾਂ ਤਿੰਨ ਵਾਰ ਮੋੜ ਕੇ ਪੇਚ ਨੂੰ ਲਗਾ ਦੇਣਾ ਹੈ। ਇਸ ਪੇਚ ਨੂੰ ਆਪਾਂ ਉੱਪਰੋਂ ਵੀ ਫੋਲਡ ਕਰਦੇ ਜਾਣਾ ਹੈ ਤਾਂ ਕਿ ਸਾਈਡ ਵੀ ਪੇਚ ਬਣ ਸਕਣ। ਇਸੇ ਤਰ੍ਹਾਂ ਫਿਰ ਅਗਲਾ। ਬਾਕੀ ਵੀ ਆਪਣਾ ਦੋ ਚੈਨਲ ਹੋਰ ਨੇ, turban king Jaskarndeep Singh ਤੇ ਦਸਤਾਰ ਕੋਚ, ਉਹਨਾਂ ਨੂੰ ਵੀ ਸਬਸਕ੍ਰਾਈਬ ਕਰੋ। ਇਸੇ ਤਰ੍ਹਾਂ ਫਿਰ ਉੱਪਰ ਪੇਚ ਬਣਾ ਕੇ ਲੜ ਨੂੰ ਖੋਲ ਕੇ ਅੱਗਿਓਂ ਫੇਰ ਦੋ ਵਾਰ ਫੋਲਡ ਕਰਨਾ ਹੈ। ਫੋਲਡ ਕਰਨ ਤੋਂ ਬਾਅਦ ਚੰਗੀ ਤਰ੍ਹਾਂ ਸਫਾਈ ਕਰਕੇ ਪੇਚ ਨੂੰ ਲਗਾ ਦੇਣਾ ਹੈ।
ਇੱਕ ਵੀਰੇ ਹੋਰ ਰਿਕੁਐਸਟ ਹੈ ਵੀ ਜੇ ਵੀਡੀਓ ਵਧੀਆ ਲੱਗਦੀ ਹੈ, ਪਲੀਜ਼ ਇਹਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਜੋ ਹੋਰ ਵੀਰਾਂ ਤੱਕ ਵੀ ਪਹੁੰਚ ਸਕੇ। ਬੈਕ ਸਾਈਡ ਤੋਂ ਫਿਰ ਉਸੇ ਤਰ੍ਹਾਂ ਉੱਪਰੋਂ ਹਲਕਾ ਜਿਹਾ ਦੱਬ ਕੇ ਪੇਚ ਨੂੰ ਖੋਲ ਕੇ ਉੱਪਰਲੀ ਸਾਈਡ ਤੋਂ ਫੋਲਡ ਕਰਕੇ ਦੇਖ ਸਕਦੇ ਹੋ ਵੀ ਆਪਾਂ ਪੇਚ ਕਿੰਨਾ ਖੋਲਣਾ ਹੈ, ਲੜ ਨੂੰ ਕਿੰਨਾ ਖੋਲਣਾ ਹੈ। ਉਸੇ ਤਰ੍ਹਾਂ ਫਿਰ ਅੱਗਿਓਂ ਪੂਰੀ ਚੰਗੀ ਤਰ੍ਹਾਂ ਸੈੱਟ ਕਰਨ ਤੋਂ ਬਾਅਦ ਚੁੰਝ ਦੇ ਕੋਲੋਂ ਲੜ ਨੂੰ ਫੇਰ ਮੋੜ ਕੇ, ਦੋ ਵਾਰ ਮੋੜ ਕੇ ਇਸ ਪੇਚ ਨੂੰ ਵੀ ਚੰਗੀ ਤਰ੍ਹਾਂ ਸਫਾਈ ਕਰਨ ਤੋਂ ਬਾਅਦ ਲਗਾ ਦੇਣਾ ਹੈ। ਬਾਕੀ ਵੀਰੇ ਵੀਡੀਓ ਪੂਰੀ ਦੇਖਿਆ ਕਰੋ ਤਾਂ ਜੋ ਸਾਰੀ ਗੱਲ ਸਮਝ ਆ ਸਕੇ। ਬਹੁਤ ਵੀਰੇ ਅੱਧ ਵਿਚਾਲੇ ਦੇਖ ਕੇ ਛੱਡ ਦਿੰਦੇ ਆ, ਫਿਰ ਪਤਾ ਨਹੀਂ ਲੱਗਦਾ, ਬਾਅਦ ਚ ਕਮੈਂਟ ਕਰਕੇ ਪੁੱਛਦੇ ਆ ਵੀ ਉਹ ਕਿੱਦਾਂ ਹੈ ਜਾਂ ਪੂਣੀ ਜਾਂ ਕਿਵੇਂ ਆ, ਸਪੇਸ ਕਿਵੇਂ ਬੰਨਣਾ। ਪਲੀਜ਼ ਵੀਡੀਓ ਨੂੰ ਪੂਰੀ ਦੇਖਿਆ ਕਰੋ। ਇਸੇ ਤਰ੍ਹਾਂ ਵੀਰ ਜੀ ਪਹਿਲਾਂ pagg ਦੀ ਪੂਰੀ ਸ਼ੇਪ ਸੈੱਟ ਕਰ ਲੈਣੀ ਹੈ। ਹੱਥ ਦੀ ਸਹਾਇਤਾ ਨਾਲ ਉੱਪਰੋਂ ਜੇ ਕੋਈ ਪੇਚ ਉੱਪਰ ਥੱਲੇ ਆ, ਉਹਨੂੰ ਬਰਾਬਰ ਕਰ ਲੈਣਾ ਹੈ। ਬਾਕੀ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਆ, ਪਲੀਜ਼ ਉਹ ਕਮੈਂਟ ਕਰਕੇ ਦੱਸਿਆ ਕਰੋ ਕਿ ਤੁਹਾਡੀ ਸਪੋਰਟ ਦੀ ਲੋੜ ਆ, ਤੁਹਾਡੇ ਹੌਸਲੇ ਦੀ ਬਹੁਤ ਲੋੜ ਹੁੰਦੀ ਆ। ਬਾਕੀ ਬਾਜ ਆਪਾਂ ਕਿੱਦਾਂ ਫੇਰਨਾ ਵੀਡੀਓ ਦੇ ਵਿੱਚ ਦੇਖੋ।
ਬਾਕੀ ਵੀਰ ਨੇ ਹੁਣ ਤੱਕ pagg ਪੂਰੀ ਕੰਪਲੀਟ ਕਰ ਲਈ ਹੈ, ਪਰ ਬਾਜ ਲਾਸਟ ਦੇ ਵਿੱਚ ਫੇਰ ਰਿਹਾ। ਬਾਜ ਨੂੰ ਚੰਗੀ ਤਰ੍ਹਾਂ ਫੇਰ ਕੇ ਅੱਗੇ ਮੂਹਰੇ ਨੂੰ ਮੂਹਰੇ ਪਿੱਛੇ ਨੂੰ ਫੇਰ ਕੇ ਪੇਚਾਂ ਵਿੱਚ ਚੰਗੀ ਤਰ੍ਹਾਂ ਸਫਾਈ ਕਰ ਲੈਣੀ ਹੈ। ਬਾਕੀ ਪੇਚ ਵੀਰੇ ਬਰਾਬਰ ਰੱਖਣੇ ਆ। pagg ਕੋਈ ਵੀ ਹੈ ਤਾਂ ਹੀ ਸੋਹਣੀ ਲੱਗਦੀ ਹੈ। ਪੂਰੀ ਚੰਗੀ ਤਰ੍ਹਾਂ ਸਫਾਈ ਕਰਨ ਤੋਂ ਬਾਅਦ ਆਪਾਂ ਪੇਚਾਂ ਨੂੰ ਪੂਰਾ ਬਰਾਬਰ ਕਰਕੇ, ਜੇ ਕਿਤੋਂ ਲੱਗਦਾ ਹੈ ਤਾਂ ਬਾਜ ਆਪਾਂ ਦੁਬਾਰਾ ਫੇਰ ਸਕਦੇ ਹਾਂ। ਫਿਰ ਸੈਂਟਰ ਦੇ ਵਿੱਚ ਪਿੰਨ ਲਗਾ ਕੇ ਲਾਸਟ ਲੜ ਲਗਾਉਣਾ ਹੈ, ਜਿਹੜਾ ਕਲਗੀ ਲੜ ਬੋਲਦੇ ਆ ਜਿਹਨੂੰ, ਉਸ ਨੂੰ ਉੱਪਰੋਂ ਥੱਲੇ ਨੂੰ ਫੋਲਡ ਕਰਕੇ ਥੱਲੇ ਉੱਪਰ ਨੂੰ ਕਰਕੇ। ਬਾਕੀ ਵੀਡੀਓ 'ਚ ਦੇਖ ਰਹੇ ਹੋ ਵੀਰ ਜੀ, ਚੰਗੀ ਤਰ੍ਹਾਂ ਸਾਫ਼ ਕਰਕੇ ਇਹ pagg ਨੂੰ ਪੂਰਾ ਚੰਗੀ ਤਰ੍ਹਾਂ ਸਾਫ਼ ਕਰਨਾ ਪੈਂਦਾ ਹੈ, ਕਿਉਂਕਿ ਇਹਦੇ ਵਿੱਚ ਵਾਲ ਨਹੀਂ ਚੰਗੇ ਲੱਗਦੇ। ਪਿੰਨ ਦੇ ਉੱਪਰ ਦੀ ਕਰਕੇ ਬਿਲਕੁਲ ਪਿੰਨ ਦੇ ਵਿੱਚ ਅੜਕਾ ਕੇ ਲੜ ਨੂੰ ਫਿਰ ਕਲਗੀ ਸ਼ੇਪ ਦੇਣੀ ਹੈ।
ਕਲਗੀ ਵਾਂਗ ਹੀ ਲਗਾ ਦੇਣਾ ਹੈ। ਬਾਕੀ ਵੀਰੇ ਆਪਣਾ ਤੁਸੀਂ ਜਿੰਨਾ ਉਹਨੂੰ ਉੱਪਰੋਂ ਚੌੜਾ ਕਰ ਸਕਦੇ ਹੋ, ਤੁਹਾਨੂੰ ਵਧੀਆ ਲੱਗਦਾ ਤਾਂ ਕਰ ਸਕਦੇ ਹੋ, ਨਹੀਂ ਲੱਗਦਾ ਤਾਂ ਘੱਟ ਕਰ ਦਿਓ। ਬਾਕੀ ਅੱਗਿਓਂ ਆਪਾਂ ਚੁੰਝ ਬਣਾਉਣੀ ਆ ਜਿਹੜੀ, ਉਹ ਵੀ ਸ਼ੇਪ ਹੋਣੀ ਚਾਹੀਦੀ ਹੈ। ਉੱਪਰਲੀ ਸਾਈਡ ਹੋਰ ਪਿੰਨ ਲਗਾ ਸਕਦੇ ਹੋ, ਕਿਉਂਕਿ ਜੇ ਪਿੰਨ ਉੱਪਰਲੀ ਸਾਈਡ ਲੱਗੇ ਹੋਣਗੇ ਤਾਂ ਲੜ ਹਿਲਦਾ ਨਹੀਂ। ਉਸ ਤੋਂ ਬਾਅਦ ਆਪਾਂ ਥ੍ਰੀ ਡੀ ਕਰ ਸਕਦੇ ਹਾਂ ਪੇਚ ਨੂੰ। ਜੇ ਸਾਰੇ ਨਹੀਂ ਕਰਨੇ ਤਾਂ ਲਾਸਟ ਪੇਚ ਨੂੰ ਉੱਪਰਲੇ ਨੂੰ ਕਰ ਸਕਦੇ ਹਾਂ। ਉਸ ਤੋਂ ਬਾਅਦ ਉੱਪਰਲਾ ਜਿਹੜਾ ਪਹਿਲਾਂ ਸਭ ਤੋਂ ਲੜ ਲਗਾਇਆ ਸੀ, ਉਹਨੂੰ ਉੱਪਰ ਖਿੱਚ ਕੇ ਪੂਰੀ ਚੰਗੀ ਤਰ੍ਹਾਂ ਖੋਲ੍ਹ ਲੈਣਾ ਹੈ। ਖੋਲ੍ਹਣ ਤੋਂ ਬਾਅਦ ਥੋੜ੍ਹਾ ਜਿਹਾ ਪਿੱਛੇ ਖਿੱਚ ਕੇ ਬਾਜ ਦੀ ਸਹਾਇਤਾ ਨਾਲ ਉਹਨੂੰ ਚਾਰਾਂ ਸਾਈਡਾਂ ਦੇ ਅੰਦਰਲੀ ਸਾਈਡ ਦੱਬ ਦੇਣਾ ਹੈ। ਉਸ ਤੋਂ ਬਾਅਦ ਸੈਕਿੰਡ ਸੀਸੇ ਦੀ ਸਹਾਇਤਾ ਲੈ ਕੇ ਜੇ ਕਿਤੇ ਵਲ ਰਹਿੰਦਾ ਹੈ ਜਾਂ ਕੋਈ ਪੇਚ ਸਾਫ਼ ਨਹੀਂ ਹੈਗਾ ਤਾਂ ਆਪਾਂ ਕਰ ਸਕਦੇ ਹਾਂ, ਜਿਸ ਤਰ੍ਹਾਂ ਵੀਡੀਓ 'ਚ ਦੇਖ ਰਹੇ ਹੋ, ਬਿਲਕੁਲ ਇਸੇ ਤਰ੍ਹਾਂ। ਜੇ ਲਾਸਟ ਦੇ ਵਿੱਚ ਪਿੱਛੇ ਜਾ ਕੇ ਆਪਣੇ ਵਾਲ ਰਹਿ ਜਾਂਦੇ ਆ ਨਾ, ਪੇਚ ਸਾਫ਼ ਨਹੀਂ ਹੁੰਦੇ, ਤਾਂ ਉਹਨਾਂ ਨੂੰ ਵੀ ਆਪਾਂ ਵਾਲ ਦੀ ਸਹਾਇਤਾ ਨਾਲ ਸੈਕਿੰਡ ਸੀਸਾ ਲੈ ਕੇ ਸੈੱਟ ਕਰ ਸਕਦੇ ਹਾਂ। ਫਿਰ ਲਾਸਟ ਜਿਹੜਾ ਸਭ ਤੋਂ ਪਹਿਲਾਂ ਲੜ ਲਾਇਆ ਸੀ, ਉਹ ਕਿੱਦਾਂ ਲਗਾਉਣਾ ਹੈ, ਉੱਪਰੋਂ ਪੱਗ ਦੇਖ ਸਕਦੇ ਹੋ। ਇਸ ਨੂੰ ਵੀ ਦੋਨਾਂ ਸਾਈਡਾਂ ਤੋਂ ਅੰਦਰ ਨੂੰ ਫੋਲਡ ਕਰਕੇ ਪੂਰੀ ਸਫਾਈ ਦੇ ਵਿੱਚ ਲਗਾਉਣਾ ਹੈ ਤੇ ਬਿਲਕੁਲ ਸਿੱਧਾ ਹੀ ਦੱਬਣਾ ਹੈ।
ਬਹੁਤ ਵੀਰਾਂ ਦੀ ਸ਼ਿਕਾਇਤ ਸੀ ਵੀ ਮਗਰੋਂ, ਉੱਪਰੋਂ ਜਾਂ ਸਾਈਡਾਂ ਤੋਂ pagg ਨਹੀਂ ਦਿਖਾਉਂਦੇ, ਇਸ ਕਰਕੇ ਕੰਪਲੀਟ pagg ਦਿਖਾਈ ਗਈ ਹੈ। ਬਾਕੀ ਵੀਰੇ ਪਲੀਜ਼ ਲਾਈਕ, ਸ਼ੇਅਰ।